Rahul Gandhi ਦੀ, ਕਿਉਂਕਿ U S ਦੌਰੇ ਦੌਰਾਨ ਰਾਹੁਲ ਗਾਂਧੀ ਨੇ ਇੱਕ ਵੱਡਾ ਬਿਆਨ, ਇੱਕ ਵੱਡੀ ਸਟੇਟਮੈਂਟ ਦਿੱਤੀ। ਰਾਹੁਲ ਗਾਂਧੀ ਨੇ ਕਿਹਾ ਕਿ ਉੱਨੀ ਸੌ ਦਹਾਕੇ ਉੱਨੀ ਸੌ ਅੱਸੀ ਦੇ ਦਹਾਕੇ 'ਚ ਜੋ ਹੋਇਆ ਉਹ ਗਲਤ ਸੀ। ਜਦੋਂ ਇਹ ਗਲਤੀਆਂ ਹੋਈਆਂ ਤੇ ਮੈਂ ਉੱਥੇ ਨਹੀਂ ਸੀ। ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਭਾਰਤ 'ਚ ਮੇਰੇ ਸਿੱਖਾਂ ਦੇ ਨਾਲ ਬਹੁਤ ਚੰਗੇ ਸੰਬੰਧ ਨੇ, ਬਹੁਤ ਚੰਗੇ ਰਿਲੇਸ਼ਨਸ ਨੇ। ਦਰਅਸਲ ਇਹ ਵੀਡੀਓ ਇੱਕੀ ਅਪ੍ਰੈਲ ਦਾ ਹੈ, ਜਦੋਂ ਰਾਹੁਲ ਗਾਂਧੀ ਅਮਰੀਕਾ ਦੌਰੇ ਤੇ ਗਏ ਹੋਏ ਸਨ ਤੇ ਇਸ ਦੌਰਾਨ ਉਹ ਸਟੂਡੈਂਟਸ ਨਾਲ ਗੱਲਬਾਤ ਵੇਲੇ ਰਾਹੁਲ ਗਾਂਧੀ ਤੋਂ ਇੱਕ ਸਿੱਖ ਸਟੂਡੈਂਟ ਨੇ ਸਵਾਲ ਕੀਤਾ ਸੀ, ਜਿਸ ਤੇ ਉਹਨਾਂ ਨੇ ਇਹ ਜਵਾਬ ਵੀ ਦਿੱਤਾ ਹੈ। ਤੇ ਅੱਜ ਪੂਰਾ ਬਿਆਨ ਹੈ, ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਰਾਹੁਲ ਗਾਂਧੀ ਨੇ ਗਲਤੀ ਮੰਨੀ ਹੈ ਕਿ ਜੋ ਵੀ ਉੱਨੀ ਸੌ ਅੱਸੀ ਦੇ ਦਹਾਕੇ 'ਚ ਹੋਇਆ ਸੀ, ਜੋ ਨਸਲਕੁਸ਼ੀ ਹੋਈ ਸੀ, ਆਪਰੇਸ਼ਨ ਬਲੂ ਸਟਾਰ ਦਾ ਜ਼ਿਕਰ ਹਾਲਾਂਕਿ ਨਹੀਂ ਕੀਤਾ, ਪਰ ਉੱਨੀ ਸੌ ਦਹਾਕੇ 'ਚ ਸਭ ਕੁਝ ਹੋਇਆ ਸੀ, ਕਿਸ ਤਰੀਕੇ ਨਾਲ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਸਿੱਖ ਨਸਲਕੁਸ਼ੀ ਕੀਤੀ ਗਈ ਸੀ। ਤੇ ਹੁਣ ਰਾਹੁਲ ਗਾਂਧੀ ਨੇ ਇੱਕ ਵੱਡਾ ਬਿਆਨ, ਇੱਕ ਵੱਡੀ ਸਟੇਟਮੈਂਟ ਜ਼ਰੂਰ ਦਿੱਤੀ ਹੈ ਕਿ ਜੋ ਉੱਨੀ ਸੌ ਅੱਸੀ ਦੇ ਦਹਾਕੇ 'ਚ ਹੋਇਆ ਸੀ ਉਹ ਗਲਤ ਸੀ। ਜਦੋਂ ਇਹ ਗਲਤੀਆਂ ਹੋਈਆਂ ਮੈਂ ਉੱਥੇ ਨਹੀਂ ਸੀ। ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਦਰਅਸਲ U S ਦੀ ਬਰਾਊਨ ਯੂਨੀਵਰਸਿਟੀ, ਯਾਨੀ ਕਿ ਬੋਸਟਨ ਦੀ ਬਰਾਊਨ ਯੂਨੀਵਰਸਿਟੀ, ਰਾਹੁਲ ਗਾਂਧੀ ਉੱਥੇ ਪਹੁੰਚੇ ਹੋਏ ਸੀ। ਵਾਰਤਾਲਾਪ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਜਿਸ ਸਭ ਦੇ ਚਲਦੇ ਸਿੱਖ ਸਟੂਡੈਂਟ ਉੱਥੇ ਖੜੇ ਹੋਇਆ ਤੇ ਸਿੱਖ ਸਟੂਡੈਂਟ ਦੇ ਵੱਲੋਂ ਰਾਹੁਲ ਗਾਂਧੀ ਤੋਂ ਸਵਾਲ ਪੁੱਛਿਆ ਗਿਆ ਕਿ ਪਿਛਲੀ ਵਾਰ ਤੁਸੀਂ ਇੱਕ ਬਿਆਨ, ਸਟੇਟਮੈਂਟ ਦਿੱਤੀ ਸੀ ਕਿ ਭਾਰਤ 'ਚ ਸਿੱਖਾਂ ਨੂੰ ਦਸਤਾਰ ਪਾਉਣ ਦੀ ਇਜਾਜ਼ਤ ਹੈ, ਕੀ ਭਾਰਤ 'ਚ ਸਿੱਖਾਂ ਨੂੰ ਕੜਾ ਪਾਉਣ ਦੀ ਇਜਾਜ਼ਤ ਹੈ, ਕੀ ਸਿੱਖਾਂ ਨੂੰ ਇੰਡੀਆ 'ਚ, ਭਾਰਤ 'ਚ ਗੁਰਦੁਆਰੇ ਜਾਣ ਦੀ ਇਜਾਜ਼ਤ ਹੈ? ਇਸ ਗੱਲ ਦਾ ਜਵਾਬ ਰਾਹੁਲ ਗਾਂਧੀ ਦੇ ਵੱਲੋਂ ਦਿੱਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਇਹ ਗਲਤੀਆਂ ਹੋਈਆਂ ਸੀ ਮੈਂ ਉੱਥੇ ਮੌਜੂਦ ਨਹੀਂ ਸੀ। ਉੱਨੀ ਸੌ ਅੱਸੀ ਦੇ ਦਹਾਕੇ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ।
You haven't tried to reconcile with the Sikhs. What attempts are you making? Because if you continue like this, B J P is also gonna make its way into Punjab, right?
No, uh, first of all, I don't, I don't think uh, that really anything scares the Sikhs. That's the first point. Uh, the, the statement I made was that, look, do we want an India where people are uncomfortable to express their religion? As far as mistakes of the Congress party are concerned, uh, a lot of those mistakes happened when I was not there. But I'm more than happy to take responsibility for everything that the Congress party has ever done wrong in its history.
The question is, what are you doing to reconcile? If that's what I
I, I, I've
Sir, sir.
want the answer to.
been to the, I've been,
That was my question.
Yeah, yeah.
I've been, uh, I have publicly stated that what happened uh, in the eighties was wrong. I have been to the Golden Temple multiple times. I have an extremely good relationship with the Sikh community in India and a loving relationship.
ਤੇ ਸਾਡੇ ਨਾਲ ਐਸਜੀਪੀਸੀ ਦੇ ਮੈਂਬਰ gurcharan grewal ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News eighteen Punjab ਤੇ। ਰਾਹੁਲ ਗਾਂਧੀ ਦੇ ਵੱਲੋਂ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਰਾਹੁਲ ਗਾਂਧੀ ਨੇ ਗਲਤੀ ਮੰਨੀ ਹੈ, ਕਿਹਾ ਹੈ ਕਿ ਜੋ ਉੱਨੀ ਸੌ ਅੱਸੀ ਚ ਹੋਇਆ ਸੀ ਬਹੁਤ ਗਲਤ ਹੋਇਆ ਸੀ। ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ।
ਦੇਖੋ, ਇੱਕ ਗੱਲ ਇਨਸਾਨ ਦੇ ਅੰਦਰ ਜੇ ਕੋਈ ਗਲਤੀ ਕਰੇ ਤੇ ਗਲਤੀ ਤੋਂ ਮਾਫੀ ਮੰਗੇ, ਇਹ ਇੱਕ ਚੰਗੀ ਗੱਲ ਹੈ।
ਹੂੰ ਜੀ ਹੂੰ
ਪਰ ਮੈਂ ਇਹਨੂੰ ਰਾਹੁਲ ਗਾਂਧੀ ਜੀ ਦੇ ਨਾਲ ਬਿਆਨ ਦੇ ਨਾਲ ਨਹੀਂ ਜੋੜਦਾ।
ਹੂੰ
ਇਹ ਤਾਂ ਇੱਕ ਅਖਲਾਕੀ ਵਿਅਕਤੀ ਦਾ ਇੱਕ ਵੱਡਾ ਪਾਣਾ ਹੈ। ਹੁਣ ਰਾਹੁਲ ਗਾਂਧੀ ਜੀ ਦੱਸ ਰਹੇ ਨੇ ਆਪ ਹੀ, ਮੈਂ ਖੁਦ ਉਸ ਗੱਲ ਦਾ ਗਵਾਹ ਹਾਂ ਕਿ ਉਹ ਕਿੰਨੀ ਵਾਰ darbar sahib ਆਏ ਪਹਿਲੀ ਗੱਲ ਤਾਂ ਇਹ ਹੀ ਦੇਖ ਲਓ ਵੀ ਕਿੰਨੀ ਵੱਡੀ ਗੱਲ ਹੈ, ਸਿੱਖਾਂ ਦੇ ਕਨਸੈਪਟ ਦਾ ਇੱਕ ਹਿੱਸਾ ਵਾ ਕਿ ਜਿਨ੍ਹਾਂ ਦੀ ਦਾਦੀ ਨੇ ਅਕਾਲ ਤਖਤ ਸਾਹਿਬ ਢਾਇਆ, darbar sahib ਨੂੰ ਗੋਲੀਆਂ ਨਾਲ ਵਿੰਨਿਆ, ਉਹਦਾ ਪੋਤਾ ਇੱਥੇ ਆ ਕੇ ਸੇਵਾ ਵੀ ਕਰ ਰਿਹਾ ਤੇ ਉਹਨੂੰ ਕੋਈ ਕੁਝ ਕਹਿ ਨਹੀਂ ਰਿਹਾ।
ਜੀ। ਹੂੰ ਹੂੰ
ਜਿਹਦੇ ਬਾਪ ਨੇ ਸਿੱਖਾਂ ਨੂੰ ਕੀ ਕਤਲੇਆਮ ਹੋਇਆ, ਵੱਡਾ ਦਰਖਤ ਡਿੱਗਿਆ, ਜਾਇਜ਼ ਕਰਾਰ ਦਿੱਤਾ ਕਿ ਇਹ ਸਿੱਖ ਮਰਨੇ ਸੀਗੇ, ਤੇ ਉਹਦੇ ਬਾਪ ਨੇ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ, ਤਾਂ ਉਹਦਾ ਪੋਤਾ darbar sahib ਆਉਂਦਾ, ਕੋਈ ਉਹਨੂੰ ਸੇਵਾ ਕਹਿੰਦਾ ਮੈਂ ਸੇਵਾ ਕਰਨੀ, ਉਹ ਸੇਵਾ ਕਰਨ ਦਾ ਮੌਕਾ ਦਿੱਤਾ ਜਾਂਦਾ। ਇਹ ਇੱਕ ਭਾਵੇਂ ਇਸ ਮਸਲੇ ਤੋਂ ਵੱਖਰੀ ਗੱਲ ਆ, ਪਰ ਸਿੱਖਾਂ ਦੇ ਸ਼ਾਨਾਂ ਮੱਤੇ ਜਿਹੜੇ ਜਿਹੜੇ ਸੰਸਕਾਰ ਨੇ ਜਾਂ ਉਹਨਾਂ ਦਾ ਵਿਧੀ ਵਿਧਾਨ ਆ, ਉਹਦੀ ਵੱਡੀ ਗੱਲ। ਹੁਣ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ, ਸ਼ਾਇਦ ਤੁਸੀਂ ਵੀ ਪਤਾ ਕਰਕੇ ਦੱਸੋ ਕਿ ਰਾਹੁਲ ਗਾਂਧੀ ਜੀ ਕਿੰਨੀ ਵਾਰ ਇੱਥੇ ਪੰਜਾਬ ਆਏ?
ਹੂੰ ਹੂੰ ਹੂੰ
darbar sahib ਦਾ ਜ਼ਿਕਰ ਕਰ ਰਹੇ ਨੇ, ਮੈਂ ਬਹੁਤ ਵਾਰ ਆਇਆ, ਪਰ ਇੱਥੇ ਗੱਲ ਇਹ ਨਹੀਂ ਕਰਦੇ ਜੇ ਇਹਨਾਂ ਨੂੰ ਕੀ ਲੋੜ ਆ ਕਿ ਏਡਾ ਵੱਡਾ ਕੀ ਮਸਲਾ ਬਣ ਗਿਆ ਕਿ ਅਮਰੀਕਾ ਦੇ ਵਿੱਚ ਜਾ ਕੇ ਉਹ ਇਹ ਸਟੇਟਮੈਂਟ ਦਿੰਦੇ ਨੇ, ਇੱਥੇ ਪੰਜਾਬ ਵਿੱਚ ਨਹੀਂ ਦਿੰਦੇ।
ਮੈਂ ਤੁਹਾਡਾ ਕਹਿਣਾ ਹੈ ਕਿ ਅੱਜ ਜੋ ਬਿਆਨ ਸਟੇਟਮੈਂਟ ਦਿੱਤੀ ਗਈ ਹੈ ਯੂਨਾਈਟਿਡ ਸਟੇਟਸ ਆਫ ਅਮਰੀਕਾ 'ਚ, ਆਪ ਪੰਜਾਬ ਆ ਕੇ ਰਾਹੁਲ ਗਾਂਧੀ ਆ ਬਿਆਨ ਦੇਣ?
ਮੈਨੂੰ ਯਾਦ ਨਹੀਂ ਜੀ ਨਹੀਂ, ਮੈਂ ਮੈਂ ਦੇਣ ਨਾ ਦੇਣ ਮੈਨੂੰ ਨਹੀਂ, ਮੈਂ ਉਹਨਾਂ ਦਾ ਆਪਣਾ ਮਤਲਬ ਆ।
ਹੂੰ
ਮੈਂ ਕਹਿੰਦਾ ਕਿ ਇੱਥੇ ਕਿੰਨੀ ਵਾਰ ਆਏ, ਉਹਨਾਂ ਨੇ ਆਪ ਜ਼ਿਕਰ ਕੀਤਾ, ਪਰ ਇੱਥੇ ਸਟੇਟਮੈਂਟ ਨਹੀਂ ਦਿੱਤੀ।
ਹੂੰ
ਤੇ ਉਹਨਾਂ ਨੇ ਇਸ ਗੱਲ ਦੇ ਲਈ ਕਦੇ ਲੋੜ ਨਹੀਂ ਸਮਝੀ। ਉਹ ਅਮਰੀਕਾ ਜਾ ਕੇ ਇਹ ਗੱਲ ਕਿਉਂ ਕਰਦੇ ਨੇ, ਜਿਹੜਾ ਇੱਕ ਸਵਾਲ ਹੈ।
ਹੂੰ ਹੂੰ
ਦੂਸਰਾ ਇਹ ਆ ਕਿ ਜੇ ਉਹ ਕਹਿੰਦੇ ਨੇ ਕਿ ਮੇਰੇ ਵੱਡਿਆਂ ਨੇ ਗਲਤੀਆਂ ਕੀਤੀਆਂ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਮਾਫੀ ਮੰਗਣੀ ਚਾਹੁੰਦਾ, ਤੇ ਫਿਰ ਉਹ ਗਲਤੀਆਂ ਦੀ ਸੁਧਾਰ ਕਿਉਂ ਨਹੀਂ ਕਰਦੇ?
ਹੂੰ ਹੂੰ
ਉਹਨਾਂ ਗਲਤੀਆਂ ਦੇ ਸੁਧਾਰ ਦੇ ਵਿੱਚ ਉਹ ਕਹਿੰਦੇ ਅੱਸੀ ਦੇ ਵਿੱਚ ਜੋ ਕੁਝ ਹੋਇਆ, ਉਹਨਾਂ ਦੇ ਮਨ 'ਚ ਹਾਲੇ ਵੀ ਇਹ ਹੇਰਾਫੇਰੀ ਹੈ ਕਿ ਮੈਂ ਜ਼ਿਕਰ ਨਹੀਂ ਕਰਾਂਗਾ, ਪਰ ਮੈਂ ਵੈਸੇ ਅੱਸੀ ਦਹਾਕੇ ਦੀ ਗੱਲ ਕਰਾਂਗਾ।
ਹੂੰ
ਅੱਸੀ ਦਹਾਕੇ ਦੇ ਵਿੱਚ ਕੀ ਕੁਝ ਵਾਪਰਿਆ? ਚੁਰਾਸੀ ਜੂਨ, ਜਿਹੜਾ ਜੂਨ ਦਾ ਸਾਕਾ ਵਾਪਰਿਆ ਇਹਨਾਂ ਦੀ ਦਾਦੀ ਨੇ, ਉਸ ਤੋਂ ਬਾਅਦ ਇਹਨਾਂ ਦੇ ਬਾਪ ਨੇ। ਕੀ ਇਸ ਗੱਲ ਦਾ ਜ਼ਿਕਰ ਹੈ ਇਹਨਾਂ ਦੇ ਕੋਲ?
ਹੂੰ
ਜੇ ਉਹ ਕਹਿੰਦੇ ਆ ਕਿ ਉਹ ਗਲਤੀਆਂ ਸੀ, ਤੇ ਸਭ ਤੋਂ ਪਹਿਲਾਂ ਜਗਦੀਸ਼ ਟਾਈਟਲਰ ਦਿੱਲੀ ਦੇ ਕਾਂਗਰਸ ਦੇ ਭਵਨ ਦੇ ਵਿੱਚ ਇਹਨਾਂ ਦੇ ਰਾਈਟ ਹੈਂਡ ਤੇ ਸੱਜੇ ਹੱਥ ਬੈਠਦਾ, ਜਿਹੜਾ ਕਿ ਸਿੱਖਾਂ ਦਾ ਕਾਤਲ ਆ, ਜਿਹੜਾ ਨਸ਼ਰ ਹੋ ਚੁੱਕਿਆ, ਕੋਰਟ ਨੇ ਉਹਨੂੰ ਉਹਨੂੰ ਇਸ ਗੱਲ ਦਾ ਦੋਸ਼ੀ ਕਰਾਰ ਦੇ ਦਿੱਤਾ।
ਹੂੰ
ਕੀ ਇਸ ਦੇ ਬਾਰੇ ਕੋਈ ਜਵਾਬ ਦੇਣਗੇ?
ਹੂੰ
ਮੈਂ ਮੈਂ ਦੱਸਣਾ ਚਾਹੁੰਦਾ ਕਿ ਨਹਿਰੂ ਗਾਂਧੀ ਜਿਹੜਾ ਫੈਮਿਲੀ ਦਾ, ਇਹਨਾਂ ਨੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਲਿਖਤੀ ਲਿਖਤੀ ਰਿਟਨ ਮਾਸਟਰ ਤਾਰਾ ਸਿੰਘ ਨਹਿਰੂ ਪੈਕਟ ਹੋਇਆ, ਜਿਹਦੇ ਵਿੱਚ ਕਿਹਾ ਗਿਆ ਕਿ ਸਿੱਖਾਂ ਦੀਆਂ ਸੰਸਥਾਵਾਂ ਦੇ ਬਾਰੇ, ਸ਼੍ਰੋਮਣੀ ਕਮੇਟੀ ਬਾਰੇ ਜੋ ਹੈਗਾ ਜਾਂ ਹੋਰ ਵੀ ਬਹੁਤ ਮਸਲਿਆਂ ਤੇ ਸਿੱਖਾਂ ਨਾਲ ਲਿਖਤੀ ਹੋਇਆ ਇਹਦੇ ਫੈਸਲੇ ਤੇ ਉਹ ਅੱਜ ਤੱਕ ਲਾਗੂ ਨਹੀਂ ਹੋਏ।
ਜੀ, ਹੂੰ
ਸੋ ਅਫਸੋਸ ਇਸ ਗੱਲ ਦਾ ਹੈ ਕਿ ਇਹੋ ਹੀ ਗੱਲਾਂ ਜਿਹੜੀਆਂ ਰਾਹੁਲ ਗਾਂਧੀ ਜੀ ਅਮਰੀਕਾ ਜਾ ਕੇ ਤਾਂ ਕਰਦੇ ਨੇ, ਪਰ ਪੰਜਾਬ 'ਚ ਆਉਂਦੇ ਨੇ, ਤੇ darbar sahib ਆਉਂਦੇ ਨੇ, ਇੱਥੇ ਆ ਕੇ ਨਹੀਂ ਕਰਦੇ। ਇਹ ਇੱਕ ਵੱਡਾ ਸਵਾਲ ਹੈ ਜਿਹਦਾ ਹਾਲੇ ਤੱਕ ਜਵਾਬ ਨਹੀਂ ਮਿਲਿਆ। ਰਹੀ ਗੱਲ ਕਿ ਜੇ ਕੋਈ ਬੰਦਾ ਗਲਤੀ ਕਰਕੇ ਗਲਤੀ ਮੰਨਣਾ ਚਾਹੇ ਤਾਂ ਇਹ ਇੱਕ ਚੰਗੀ ਆਦਤ ਹੈ ਜਿਸ ਨੂੰ ਕੀ ਕਹਿੰਦੇ ਹੁੰਦੇ ਸਮਾਜ ਦੇ ਵਿੱਚ ਚੰਗਾ ਮੰਨਿਆ ਜਾਂਦਾ।
ਹੂੰ
ਪਰ ਇਸ ਗੱਲ ਦੇ ਨਾਲ ਰਾਹੁਲ ਗਾਂਧੀ ਜੀ ਅੱਜ ਜਿਵੇਂ ਕਹਿੰਦੇ ਉਹਨਾਂ ਨੂੰ ਇਹਨਾਂ ਦੇ ਨਾਲ ਵਿਚਾਰ ਦੇ ਨਾਲ ਨਹੀਂ ਤੋਲਿਆ ਜਾ ਸਕਦਾ।
ਨਹੀਂ, ਉਹਨਾਂ ਨੇ ਗਲਤੀ ਮੰਨੀ ਹੈ, ਤੁਸੀਂ ਅਪਰੀਸ਼ੀਏਟ ਕਰਦੇ ਹੋ?
ਨਹੀਂ ਨਹੀਂ, ਮੈਂ ਕਿਹਾ ਕਿ ਜੇ ਕੋਈ ਬੰਦਾ ਗਲਤੀ ਮੰਨਣਾ ਚਾਹੇ, ਗਲਤੀ ਨਹੀਂ ਮੰਨੀ, ਜੇ ਗਲਤੀ ਮੰਨੀ ਕਿੱਥੇ ਵੈਨਿਊ ਕਿੱਥੇ ਆ?
ਹੂੰ ਹੂੰ
ਪੰਜਾਬ ਹੈ, darbar sahib ਹੈ, ਦਿੱਲੀ ਹੈ।
ਹੂੰ ਜੀ ਜੀ
darbar sahib ਜ਼ਰੂਰ ਆਉਂਦੇ ਨੇ, ਅਸੀਂ ਕਹਿੰਦੇ ਆਓ, ਪੰਜਾਬ ਆਉਂਦੇ ਨੇ ਆਓ।
ਹੂੰ
ਉਹਨਾਂ ਨੇ ਦੇਸ਼ ਦੇ ਵਿੱਚ ਵੱਡੀ ਯਾਤਰਾ ਕੀਤੀ ਹੈ ਇੱਕ, ਪਰ ਉਹਨਾਂ ਦੇ ਆਪਣੇ ਘਰ ਤੋਂ ਦੋ ਕਿਲੋਮੀਟਰ ਢਾਈ ਕਿਲੋਮੀਟਰ ਤੇ ਵਿਧਵਾਵਾਂ ਦੀ ਬਸਤੀ ਆ, ਜਿੱਥੇ ਇਹਨਾਂ ਦੇ ਪਿਤਾ ਤੇ ਇਹਨਾਂ ਦੇ ਉਹਦੇ ਪਿਤਾ ਦੇ ਸਾਥੀਆਂ ਨੇ ਲੋਕਾਂ ਨੂੰ ਮਾਰਿਆ, ਉੱਥੇ ਵਿਧਵਾਵਾਂ ਦੀ ਬਸਤੀ ਹੈ, ਉੱਥੇ ਨਹੀਂ ਜਾਂਦੇਗੇ।
ਹੂੰ
ਕਿਉਂ ਨਹੀਂ ਇੰਨੇ ਕਦਮ ਚੱਲ ਕੇ ਉੱਥੇ ਕੀ ਜਾ ਨਹੀਂ ਸਕਦੇ?
ਹੂੰ
ਅਮਰੀਕਾ ਵਿੱਚ ਜਾ ਕੇ ਇਸ ਗੱਲ ਦੀ ਗੱਲ ਕਰਦੇ ਨੇ, ਪਰ ਆਪਣੇ ਘਰ ਤੋਂ ਦੋ ਕਿਲੋਮੀਟਰ ਦੂਰ ਜਾ ਕੇ ਉਹਨਾਂ ਲੋਕਾਂ ਨੂੰ ਨਹੀਂ ਮਿਲਦੇ ਜਿਨ੍ਹਾਂ ਦੇ ਨਾਲ ਵੱਡਾ ਜ਼ੁਲਮ ਹੋਇਆ। ਇਹਨਾਂ ਦੇ ਬਾਪ ਨੇ, ਇਹਨਾਂ ਦੇ ਬਾਪ ਦੇ ਤਾਇਆ, ਇਹਨਾਂ ਦੇ ਤਾਏ ਚਾਚੇ ਹੀ ਆ ਨਾ ਇਹ ਸਿੱਧੀ ਕਰਾਉਣੀ, ਕਦੇ ਉਹਨਾਂ ਨੇ ਇਸ ਗੱਲ ਦੀ ਮਾਫੀ ਨਹੀਂ ਮੰਗੀ।
ਹੂੰ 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 ਗਰੇਵਾਲ ਜੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤੇ ਐਸਜੀਪੀਸੀ ਦੇ ਵੱਲੋਂ ਲਗਾਤਾਰ ਆ ਡਿਮਾਂਡ, ਮੰਗ ਕੀਤੀ ਜਾਂਦੀ ਹੈ ਕਿ Rahul Gandhi operation blue star ਤੇ ਤੇ ਜੋ anti sikh riots ਹੋਏ ਸੀ, ਸਿੱਖ ਨਸਲਕੁਸ਼ੀ ਹੋਈ ਸੀ, ਉਸ ਤੇ ਆਪਣਾ ਸਟੈਂਡ ਕਲੀਅਰ ਕਰਨ।
ਇਹਦਾ ਮਤਲਬ ਇਹ ਕੋਈ ਮਾਫੀ ਨਹੀਂ
ਕੀ ਹੁਣ ਸਟੈਂਡ ਕਲੀਅਰ ਹੋ ਗਿਆ ਹੈ?
ਨਹੀਂ। ਕਿੱਥੇ ਸਟੈਂਡ ਕਲੀਅਰ? ਮੈਂ ਤਾਂ ਉਹੀ ਤਾਂ ਕਹਿ ਮੈਂ ਤਾਂ ਉਹੀ ਕਹਿ ਰਿਹਾ ਕਿ ਮਾਫੀ ਮੰਗਣ ਦਾ ਜੇ ਕੋਈ ਕਿਸੇ ਦੇ ਮਨ 'ਚ ਭਾਵਨਾ ਹੋਵੇ, ਉਹਨੂੰ ਉਹਨੂੰ ਸਮਾਜ ਦੇ ਵਿੱਚ ਚੰਗਾ ਕਿਹਾ ਜਾਂਦਾ।
ਹੂੰ ਹੂੰ ਹੂੰ
ਪਰ ਕੀ ਤੁਹਾਨੂੰ ਕੋਈ ਬਲੂ ਸਟਾਰ ਬਾਰੇ ਜ਼ਿਕਰ ਹੋਇਆ ਜਾਂ ਕੋਈ ਏਟੀ ਫੋਰ ਰਾਈਟ ਦਾ ਜ਼ਿਕਰ ਹੋਇਆ?
ਹੂੰ ਹੂੰ
ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਕਾਂਗਰਸ ਦਾ ਤਾਂ ਵਿਤਕਰੇ ਜਿਹੜੇ ਆ ਉਹ ਦੇਸ਼ ਦੀ ਆਜ਼ਾਦੀ ਤੋਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਜੇ ਕੋਈ ਜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਕੋਈ ਫਰਮਾਨ ਆਇਆ ਤੇ ਉਹ ਸਿੱਖਾਂ ਨੂੰ ਜਿਹੜਾ ਜਰਾਇਮ ਪੇਸ਼ਾ ਕਰਾਰ ਕਿਹਨਾਂ ਨੇ ਦਿੱਤਾ?
ਹੂੰ ਜੀ।
ਉਸ ਤੋਂ ਬਾਅਦ ਸਭ ਤੋਂ ਪਹਿਲੀ ਗ੍ਰਿਫਤਾਰੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਦੀ ਹੋਈ ਆ। ਮਾਸਟਰ ਤਾਰਾ ਸਿੰਘ ਸਭ ਤੋਂ ਪਹਿਲਾਂ ਨਰੇਲਾ ਰੇਲਵੇ ਰੇਲਵੇ ਸਟੇਸ਼ਨ ਤੇ ਫੜੇ ਗਏ, ਜਿਹੜੇ ਕਿ ਆਪਣੇ ਹੱਕਾਂ ਦੀ ਗੱਲ ਕਰਨ ਲੱਗੇ ਸੀ ਇੱਕ ਸਾਲ ਬਾਅਦ, ਇੱਕ ਸਾਲ ਦੇ ਅੰਦਰ ਅੰਦਰ ਹੀ।
ਹੂੰ ਹੂੰ
ਸੋ ਇਹ ਬਹੁਤ ਸਾਰੀਆਂ ਗੱਲਾਂ ਨੇ, ਜੇ ਗੱਲਾਂ ਕਰਾਂਗੇ ਲੰਬੀਆਂ ਹੋ ਜਾਣਗੀਆਂ।
ਜੀ, ਇਹਨਾਂ ਨੇ ਟੋਟੈਲਿਟੀ 'ਚ ਗੱਲ ਕੀਤੀ, ਉੱਨੀ ਸੌ ਅੱਸੀ ਦੇ ਦਹਾਕੇ ਦਾ ਜ਼ਿਕਰ ਕੀਤਾ, ਪਰ ਆਪਰੇਸ਼ਨ ਬਲੂ ਸਟਾਰ ਪਾਰਟਿਕੂਲਰਲੀ ਤੇ ਸਿੱਖ ਨਸਲਕੁਸ਼ੀ ਬਾਰੇ ਇੰਡੀਵਿਜੂਅਲੀ ਗੱਲ ਨਹੀਂ ਕੀਤੀ।
ਤੁਸੀਂ ਜੇਕਰ ਕੀ ਤੁਸੀਂ ਵੀ ਸਮਝਦਾਰ ਹੋ ਕਿ ਜਿਸ ਜਿਸ ਮੁੱਦੇ ਦਾ ਸਭ ਤੋਂ ਵੱਡਾ ਦੋਸ਼ ਆ, ਕਿ ਉਸ ਮੁੱਦੇ ਦਾ ਜ਼ਿਕਰ ਕਰਨਾ ਨਹੀਂ ਚਾਹੀਦਾ?
ਹੂੰ ਹੂੰ ਹੂੰ
ਕੀ ਕੀ ਅੰਮ੍ਰਿਤਸਰ ਸਾਹਿਬ ਆ ਕੇ ਜਾਂ ਪੰਜਾਬ ਆ ਕੇ ਕੀ ਉਹ ਇਹ ਗੱਲ ਨਹੀਂ ਕਰ ਸਕਦੇ? ਇਹਦਾ ਮਤਲਬ ਉਹ ਫੇਸ ਨਹੀਂ ਕਰਦੇ ਸਵਾਲ।
ਹੂੰ ਹੂੰ
ਉਹ ਅਮਰੀਕਾ ਜਾ ਕੇ ਤਾਂ ਸਵਾਲ ਦਾ ਜਵਾਬ ਦਿੰਦੇ ਨੇ, ਉਹ ਕਿਸ ਤਰ੍ਹਾਂ ਗੋਲਮੋਲ ਦਿੰਦੇ ਨੇ। ਕੀ ਇਹਦੇ ਚ ਇਹਦੇ ਚ ਕੀ ਉਹਨਾਂ ਨੂੰ ਬੁਰਾਈ ਲੱਗਦੀ ਆ ਜਦੋਂ ਇਹ ਗਲਤੀ ਨੂੰ ਮੰਨਣ ਵਿੱਚ ਖੁਸ਼ੀ ਮਹਿਸੂਸ ਕਰ ਰਹੇ ਨੇ? ਤੇ ਫਿਰ ਕੀ ਬਲੂ ਸਟਾਰ ਦਾ ਨਾਮ ਲਏ ਤੋਂ ਕਿਨਾ ਬਗੈਰ ਜਾਂ ਕਿਨਾ ਦਿੱਲੀ ਵਿੱਚ ਕਤਲੇਆਮ ਜੋ ਸਿੱਖਾਂ ਨਾਲ ਹੋਇਆ ਉਸ ਤੇ ਉਹਨਾਂ ਨੂੰ ਜ਼ਿਕਰ ਕਰਨ ਦੇ ਵਿੱਚ ਕੀ ਇਤਰਾਜ਼ ਹੈ?
ਹੂੰ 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 ਜੀ
ਜੇ ਕੋਈ ਕੋਈ ਵੀ ਲੋਕ ਇਸ ਗੱਲ ਲਈ ਖੁਲਾਸਾ ਕਰਨਾ ਮੰਗਦੇ ਨੇ ਕਿ ਅਸੀਂ ਤੁਹਾਨੂੰ ਸਵਾਲ ਕਰਦੇ ਨੇ, ਤੇ ਫਿਰ ਉਹ ਇਸ ਗੱਲ ਦਾ ਜਵਾਬ ਦੇਣਾ ਬਣਦਾ।
ਹੂੰ
ਪਰ ਉਹ ਗੋਲਮੋਲ ਕਰ ਰਹੇ ਨੇ, ਇਹਦਾ ਮਤਲਬ ਉਹ ਇੱਕ ਸਿਆਸੀ ਬਿਆਨਬਾਜ਼ੀ ਕਰ ਰਹੇ ਨੇ ਜਿਸ ਤੋਂ ਉਹਨਾਂ ਨੂੰ ਬਚਣਾ ਚਾਹੀਦਾ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। gurcharan grewal ਐਸਜੀਪੀਸੀ ਦੇ ਮੈਂਬਰ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਰਾਹੁਲ ਗਾਂਧੀ ਦੇ ਵੱਲੋਂ ਸਿਆਸੀ ਬਿਆਨਬਾਜ਼ੀ ਕੀਤੀ ਗਈ ਹੈ। ਇਹੋ ਜਿਹਾ ਬਿਆਨ, ਇਹੋ ਜਿਹੀ ਸਟੇਟਮੈਂਟ ਯੂਐਸ 'ਚ ਦੇ ਕੇ ਰਾਹੁਲ ਗਾਂਧੀ ਦੇ ਰਹੇ ਨੇ ਯੂਐਸ 'ਚ ਜਾ ਕੇ, ਪਰ ਇਹੋ ਜਿਹੀ ਸਟੇਟਮੈਂਟ ਪੰਜਾਬ ਆ ਕੇ, ਅੰਮ੍ਰਿਤਸਰ ਆ ਕੇ ਉਹਨਾਂ ਦੇ ਵੱਲੋਂ ਕਿਉਂ ਨਹੀਂ ਕੀਤੀ ਗਈ ਹੈ? ਸਟੇਟਮੈਂਟ ਪੰਜਾਬ 'ਚ ਕਿਉਂ ਨਹੀਂ ਰਾਹੁਲ ਗਾਂਧੀ ਦੇ ਵੱਲੋਂ ਦਿੱਤੀ ਗਈ ਹੈ? ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤਾਂ ਰਾਹੁਲ ਗਾਂਧੀ ਪਹਿਲੀ ਵਾਰ ਉੱਨੀ ਸੌ ਅੱਸੀ ਦੇ ਦਹਾਕੇ ਨੂੰ ਲੈ ਕੇ ਬੋਲੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਇਹ ਗਲਤੀਆਂ ਹੋਈਆਂ ਮੈਂ ਉੱਥੇ ਨਹੀਂ ਸੀ, ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਭਾਰਤ 'ਚ ਮੇਰੇ ਸਿੱਖਾਂ ਦੇ ਨਾਲ ਬਹੁਤ ਚੰਗੇ ਰਿਲੇਸ਼ਨਸ ਨੇ, ਬਹੁਤ ਚੰਗੇ ਸੰਬੰਧ ਨੇ, ਮੈਂ ਕਈ ਵਾਰ darbar sahib ਵੀ ਜਾ ਚੁੱਕਿਆ। ਤੇ ਸਾਡੇ ਨਾਲ ਗੁਰਕੀਰਤ ਕੋਟਲੀ ਜੁੜੇ ਹੋਏ ਨੇ, ਕਾਂਗਰਸ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਰਾਹੁਲ ਗਾਂਧੀ ਯੂਐਸ ਗਏ ਸੀ, ਹਾਲ ਫਿਲਹਾਲ ਇੱਕ ਬਿਆਨ, ਸਟੇਟਮੈਂਟ ਉਹਨਾਂ ਦੇ ਵੱਲੋਂ ਦਿੱਤੀ ਗਈ ਉੱਨੀ ਸੌ ਅੱਸੀ ਦੇ ਦਹਾਕੇ ਨੂੰ ਲੈ ਕੇ ਕਿ ਜੋ ਗਲਤੀਆਂ ਉਦੋਂ ਹੋਈਆਂ ਸੀ ਮੈਂ ਉੱਥੇ ਮੌਜੂਦ ਨਹੀਂ ਸੀ, ਹਾਲਾਂਕਿ ਸਾਰੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ।
Thank you.
ਤੇ ਐਸਜੀਪੀਸੀ ਮੈਂਬਰ gurcharan grewal ਸਾਡੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਤਰਕ ਦਿੱਤਾ ਹੈ ਕਿ ਰਾਹੁਲ ਗਾਂਧੀ ਯੂਐਸ ਜਾ ਕੇ ਆ ਬਿਆਨ ਦੇ ਰਹੇ ਨੇ, ਪੰਜਾਬ ਚ ਆ ਕੇ, ਅੰਮ੍ਰਿਤਸਰ ਚ ਆ ਕੇ ਇਹੋ ਜਿਹਾ ਬਿਆਨ ਕਿਉਂ ਨਹੀਂ ਦਿੰਦੇ?
ਦੇਖੋ, ਗੱਲ ਇਹ ਆ ਕਿ ਇਹ ਹੁਣ ਜਿਹੜੀਆਂ ਸਿਆਸੀ ਰੋਟੀਆਂ ਸੇਕਣੀਆਂ ਹੁਣ ਬੰਦ ਕਰ ਦੇਣੀਆਂ ਚਾਹੀਦੀਆਂ ਇਹਨਾਂ ਲੋਕਾਂ ਨੂੰ, ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ।
ਹੂੰ
ਇਸ ਦੇ ਲਈ ਰਾਹੁਲ ਗਾਂਧੀ ਜੀ ਨੇ ਵੀ ਇਹ ਗੱਲ ਕਹੀ ਆ ਕਿ ਇਹ ਗਲਤ ਸੀਗਾ, ਮਾੜਾ ਹੋਇਆ, ਹੋਣਾ ਨਹੀਂ ਸੀ ਚਾਹੀਦਾ।
ਹੂੰ ਹੂੰ
ਡਾਕਟਰ ਮਨਮੋਹਨ ਸਿੰਘ ਜੀ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ।
ਹੂੰ
ਔਰ ਇਹ ਜਿਹੜੇ ਕੁਝ ਰਾਜਨੀਤਿਕ ਲੋਕ ਨੇ, ਉਹ ਹਾਲੇ ਵੀ ਇਸ ਇਸ਼ੂ ਨੂੰ ਅਲਾਈਵ ਰੱਖ ਕੇ ਆਪਣੇ ਸਿਆਸੀ ਮਫਾਦਾਂ ਨੂੰ ਜਿਹੜਾ ਵਾ ਉਹ ਕਾਮਯਾਬ ਜਿਹੜਾ ਵਾ ਉਹ ਕਰਨਾ ਚਾਹੁੰਦੇ ਨੇ। ਲੇਕਿਨ ਬਹੁਤ ਸਮਾਂ ਹੋ ਗਿਆ, ਸਿੱਖ ਸਮੁਦਾਇ ਦੇ ਲੋਕਾਂ ਨੇ ਹਮੇਸ਼ਾ ਦੇਸ਼ ਦੀ ਏਕਤਾ ਅਖੰਡਤਾ ਵਿੱਚ ਆਪਣਾ ਯੋਗਦਾਨ ਪਾਇਆ।
ਗੁਰਕੀਰਤ ਜੀ, gurcharan grewal ਤੇ ਕਹਿ ਰਹੇ ਨੇ ਕਿ ਸਿਆਸੀ ਬਿਆਨਬਾਜ਼ੀ ਰਾਹੁਲ ਗਾਂਧੀ ਦੇ ਵੱਲੋਂ ਕੀਤੀ ਗਈ।
ਨਹੀਂ, ਕਿੱਥੇ ਸਿਆਸੀ ਬਿਆਨਬਾਜ਼ੀ ਕੀਤੀ ਗਈ ਹੈ? ਉਹਨਾਂ ਨੇ ਤਾਂ ਇਹ ਖਦਸ਼ਾ ਜ਼ਾਹਰ ਕੀਤਾ ਕਿ ਭਾਜਪਾ ਦੇ ਰਾਜ ਦੇ ਸਮੇਂ 'ਚ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ ਉਹ ਬਹੁਤ ਵੱਧ ਚੁੱਕੀ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ।
ਹੂੰ
ਇਹ ਉਹਨਾਂ ਨੇ ਗੱਲ ਕਹੀ ਹੈ ਔਰ ਉਹਦੇ 'ਚ ਇਹ ਗੱਲ ਉਹਨਾਂ ਨੇ ਇਹ ਨਹੀਂ ਕਿਹਾ ਕਿ ਉੱਥੇ ਕੜਾ ਜਾਂ ਪੱਗ ਪਹਿਨਣ ਦੀ ਮਨਾਹੀ ਆ ਜਾਂ ਕਿਸੇ ਨੂੰ ਰੋਕਿਆ ਜਾ ਰਿਹਾ।
ਹੂੰ ਹੂੰ
ਉਹਨਾਂ ਨੇ ਤਾਂ ਇੱਕ ਕਿਹਾ ਕਿ ਇਹ ਇਸ ਤਰ੍ਹਾਂ ਦੀ ਸੋਚ ਰੱਖਦੇ ਨੇ, ਉਹ ਇਹ ਗੱਲ ਉਹਨਾਂ ਨੇ ਕਹੀ ਆ।
ਹੂੰ
ਇਹਨੂੰ ਹੋਰ ਤਰੀਕੇ ਨਾਲ ਤੋੜ ਮਰੋੜ ਕੇ ਜਿਹੜਾ ਵਾ ਉਹ ਲੋਕ ਪੇਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਇਹ ਸਿਆਸਤ ਆਪਣੀ ਚਮਕਾ ਕੇ ਰੱਖਣੀ ਹੈ। ਸੋ ਇਸ ਕਰਕੇ ਰਾਹੁਲ ਗਾਂਧੀ ਜੀ ਹਮੇਸ਼ਾ ਜਿੰਨੇ ਵੀ ਸਾਡੇ ਭਾਈਚਾਰੇ ਨੇ ਸਾਰਿਆਂ ਨੂੰ ਇੱਕ ਪਰੋ ਕੇ ਉਹ ਰੱਖਣਾ ਚਾਹੁੰਦੇ ਨੇ।
ਹੂੰ
ਉਹਨਾਂ ਦੀ ਸੋਚ ਆ ਕਿ ਇਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਮਿਲਣਾ ਚਾਹੀਦਾ।
ਹੂੰ
ਔਰ ਖਾਸ ਕਰਕੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬੀਆਂ ਦੀ ਗੱਲ ਕਰੀਏ, ਕਿਸਾਨਾਂ ਦੀ ਔਰ ਖਾਸ ਕਰ ਸਿੱਖਾਂ ਦੀ ਗੱਲ ਕਰੀਏ, ਹਮੇਸ਼ਾ ਉਹਨਾਂ ਨੇ ਉਹਨਾਂ ਨੂੰ ਗਲੇ ਨਾਲ ਲਾਇਆ ਔਰ ਕਈ ਵਾਰ ਬਿਨਾਂ ਦੱਸੇ ਉਹ darbar sahib ਆ ਕੇ।
ਹੂੰ ਕੋਟਲੀ ਜੀ, ਬਾਰ-ਬਾਰ ਆਹੀ ਗੱਲ ਚੁੱਕੀ ਜਾਂਦੀ ਹੈ ਐਸਜੀਪੀਸੀ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿ ਆਪਰੇਸ਼ਨ ਬਲੂ ਸਟਾਰ ਤੇ ਜੋ ਸਿੱਖ ਨਸਲਕੁਸ਼ੀ ਹੋਈ ਸੀ ਉਸ ਨੂੰ ਲੈ ਕੇ ਰਾਹੁਲ ਗਾਂਧੀ ਕਈ ਵਾਰ ਅੰਮ੍ਰਿਤਸਰ ਆਉਂਦੇ ਨੇ, darbar sahib ਆਉਂਦੇ ਨੇ, ਸੇਵਾ ਵੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਉਸ ਦੌਰਾਨ ਇਸ ਨੂੰ ਲੈ ਕੇ ਕੋਈ ਗੱਲ ਕਿਉਂ ਨਹੀਂ ਕਰਦੇ?
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਇਹਨਾਂ ਨੇ ਤਾਂ ਆਪਣੀ ਸਿਆਸੀ ਜਿਹੜੀ ਆ ਉਹ ਉਸ ਗੱਲ ਨੂੰ ਜ਼ਿੰਦਾ ਰੱਖਣਾ ਤਾਂ ਕਿ ਲੋਕਾਂ ਦੇ ਵਿੱਚ ਕਿਵੇਂ ਇਹਨਾਂ ਨੇ ਉਹ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਨੇ, ਕਿਵੇਂ ਵੋਟਾਂ ਦੀ ਰਾਜਨੀਤੀ ਕਰਨੀ ਆ।
ਹੂੰ
ਸੋ ਇਹ ਵੋਟਾਂ ਦੀ ਰਾਜਨੀਤੀ ਕਾਰਨ ਕਰਕੇ ਹੀ ਇਸ ਤਰ੍ਹਾਂ ਦੇ ਇਹ ਹਥਕੰਡੇ ਅਪਣਾਉਂਦੇ ਨੇ। ਅਦਰਵਾਈਜ਼ ਤੁਸੀਂ ਦੇਖ ਲਓ ਪ੍ਰਾਈਵੇਟਲੀ ਕਦੇ ਵੀ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹਨਾਂ ਦੀਆਂ ਸਰਕਾਰਾਂ ਵੀ ਰਹੀਆਂ, ਇਹਨਾਂ ਨੇ ਕੀ ਕੀਤਾ ਇਹ ਦੱਸ ਦੇਣ।
ਹੂੰ ਹੂੰ
ਸੋ ਇਸ ਕਰਕੇ ਇਹ ਬਿਲਕੁਲ ਜਾਣ ਬੁੱਝ ਕੇ ਲੋਕਾਂ 'ਚ ਭਰਮ ਫੈਲਾਉਣ ਦੇ ਲਈ ਇਸ ਤਰ੍ਹਾਂ ਇਹ ਜਿਹੜੇ ਹਥਕੰਡੇ ਵਰਤਦੇ ਨੇ। ਅਦਰਵਾਈਜ਼ ਬਿਲਕੁਲ ਕੋਈ ਐਸੀ ਗੱਲ ਨਹੀਂ।
ਹੂੰ
ਸਿੱਖਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਜਿਹੜਾ ਰੋਸ ਸੀਗਾ ਮੈਂ ਮੰਨਦਾ, ਪਰ ਅੱਜ ਬਿਲਕੁਲ ਉਹ ਜਿਹੜਾ ਰੋਸ ਆ ਉਹ ਖਤਮ ਹੋ ਗਿਆ।
ਹੂੰ
ਔਰ ਸਾਡੀ ਦਿੱਲੀ ਵਿੱਚ ਵੀ ਲਗਾਤਾਰ ਪੰਦਰਾਂ ਸਾਲ ਸਰਕਾਰ ਰਹੀ ਹੈ, congress ਪੰਜਾਬ ਦੇ ਵਿੱਚ ਵੀ ਅਸੀਂ ਤਿੰਨ ਵਾਰ ਲਗਾਤਾਰ ਸਰਕਾਰ ਬਣਾਈ ਹੈ। ਸੋ ਇਸ ਕਰਕੇ ਇਹ ਤਾਂ ਹੁਣ ਸਿਆਸੀ ਰੋਟੀਆਂ ਸੇਕਣ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਅਦਰਵਾਈਜ਼ ਇਹੀ ਜੀ ਗਰਾਊਂਡ ਤੇ ਕੋਈ ਗੱਲ ਨਹੀਂ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੁਰਕਿਰਤ ਕੋਟਲੀ, ਕਾਂਗਰਸ ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਵੋਟਾਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਇਸ ਪੂਰੇ ਮੁੱਦੇ ਨੂੰ ਲੈ ਕੇ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਪਰ ਦੂਸਰੇ ਪਾਸੇ ਐਸਜੀਪੀਸੀ ਮੈਂਬਰ gurcharan grewal ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹ US ਜਾ ਕੇ ਇਹੋ ਜਿਹਾ ਬਿਆਨ, ਇਹੋ ਜਿਹੀ ਸਟੇਟਮੈਂਟ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ, ਗਲਤੀ ਇਸ ਨੂੰ ਕਿਹਾ ਜਾ ਰਿਹਾ ਹੈ, ਪਰ ਪੰਜਾਬ ਆਂਦੇ ਨੇ, ਅੰਮ੍ਰਿਤਸਰ ਆਂਦੇ ਨੇ, ਸੇਵਾ ਇੱਥੇ ਕਰਦੇ ਨੇ, ਪਰ ਉਸ ਦੌਰਾਨ ਇਸ ਨੂੰ ਲੈ ਕੇ ਕੋਈ ਵੀ ਬਿਆਨ ਰਾਹੁਲ ਗਾਂਧੀ ਦੇ ਵੱਲੋਂ ਨਹੀਂ ਦਿੱਤਾ ਜਾਂਦਾ। ਸਾਡੇ ਨਾਲ arshdeep kaler ਜੁੜੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ।
ਧੰਨਵਾਦ ਜੀ।
rahul gandhi ਨੇ ਇੱਕ ਬਿਆਨ ਯੂਨਾਈਟਿਡ ਸਟੇਟਸ ਆਫ ਅਮਰੀਕਾ 'ਚ ਦਿੱਤਾ ਕਿ ਉੱਨੀ ਸੌ ਦਹਾਕੇ 'ਚ ਜੋ ਕੁਝ ਵੀ ਹੋਇਆ ਹੈ ਉਹ ਗਲਤ ਹੋਇਆ ਹੈ, ਮੈਂ ਉੱਥੇ ਮੌਜੂਦ ਨਹੀਂ ਸੀ, ਜੋ ਗਲਤੀਆਂ ਕਾਂਗਰਸ ਦੇ ਵੱਲ ਹੋਈਆਂ ਨੇ ਮੈਂ ਉਸ ਦੇ ਲਈ ਮਾਫੀ ਮੰਗਦਾ।
ਦੇਖੋ, ਪਹਿਲਾਂ ਤਾਂ ਬੜਾ ਸਪਸ਼ਟ ਹੈ ਕਿ rahul gandhi ਸਾਹਿਬ ਨੂੰ ਕਾਊਂਟਰ ਕੁਐਸਚਨ ਹੋਇਆ ਇੱਕ ਫੰਕਸ਼ਨ ਦੇ ਵਿੱਚ, ਕਿਉਂਕਿ ਆਪਾਂ ਜਦੋਂ ਗੱਲਾਂ ਬਹੁਤ ਵੱਡੀਆਂ ਕਰਦੇ ਹਾਂ ਤਾਂ ਉੱਥੇ ਇੱਕ ਸਿੱਖ ਨੇ ਖੜੇ ਹੋ ਕੇ ਇੱਕ ਸਵਾਲ ਕੀਤਾ ਕਿ ਤੁਸੀਂ ਕਾਂਗਰਸ ਨੇ, ਤੁਸੀਂ ਕੜੇ ਦੀ ਗੱਲ ਕਰਦੇ ਹੋ, ਤੁਸੀਂ ਪੱਗ ਦੀ ਗੱਲ ਕਰਦੇ ਹੋ, ਪਰ ਜੋ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ, ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਗੋਲੇ ਦਾਗੇ ਗਏ, ਦਿੱਲੀ ਦੀਆਂ ਸੜਕਾਂ ਤੇ ਜੋ ਸਿੱਖ ਨਸਲਕੁਸ਼ੀ ਹੋਈ, ਕਾਂਗਰਸ ਉਹਦੇ ਬਾਰੇ ਜਵਾਬ ਦੇਵੇ।
ਹੂੰ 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 ਹੂੰ
ਤਾਂ ਮੈਂ ਅੱਜ ਰਾਹੁਲ ਗਾਂਧੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੱਲਾ ਇਹ ਗੱਲ ਕਹਿ ਕੇ ਕਿ ਜੀ ਉੱਨੀ ਸੌ ਅੱਸੀ ਵੇਲੇ ਮੈਂ ਉੱਥੇ ਨਹੀਂ ਸੀ, ਠੀਕ ਹੈ, ਮੰਨ ਲਿਆ ਤੁਸੀਂ ਉੱਨੀ ਸੌ ਅੱਸੀ ਵੇਲੇ ਤੁਹਾਡੀ ਕੋਈ ਇਨਵੋਲਵਮੈਂਟ ਨਹੀਂ ਸੀ, ਬਤੌਰ ਬੱਚੇ ਸੀ ਤੁਹਾਡੀ ਕੋਈ ਇਨਵੋਲਵਮੈਂਟ ਨਹੀਂ ਸੀ, ਪਰ ਅੱਜ ਵੀ ਉਹ ਲੋਕ ਤਾਂ ਕਾਂਗਰਸ ਦੇ ਵਿੱਚ ਬਣੇ ਹੋਏ ਨੇ ਸਾਰੇ, ਚਾਹੇ sajjan kumar ਦੀ ਗੱਲ ਕਰ ਲਈਏ, ਚਾਹੇ ਜਗਦੀਸ਼ ਟਾਈਟਲਰ ਦੀ ਗੱਲ ਕਰ ਲਈਏ, ਚਾਹੇ ਕਮਲਨਾਥ ਦੀ ਗੱਲ ਕਰ ਲਈਏ, ਹੋਰ ਜਿਹੜੇ ਐਸੇ ਚਿਹਰੇ ਨੇ ਜਿਹੜੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਲਈ, ਸਿੱਖ ਨਸਲਕੁਸ਼ੀ ਦੇ ਲਈ ਜ਼ਿੰਮੇਵਾਰ ਨੇ, ਉਹਨਾਂ ਨੂੰ ਤਾਂ ਕਾਂਗਰਸ ਬਚਾ ਰਹੀ ਹੈ।
ਹੂੰ ਹੂੰ ਹੂੰ
ਕਾਂਗਰਸ ਦਾ ਜਦੋਂ ਗਵਰਨਮੈਂਟ ਸੀ, ਯੂਪੀਏ ਦੀ ਸਰਕਾਰ ਸੀ, ਉਸ ਸਮੇਂ ਇਹ ਜਿਹੜੇ ਕੇਸ ਸੀ ਉੱਨੀ ਸੌ ਚੁਰਾਸੀ ਨੂੰ ਲੈ ਕੇ, ਇਹਦੇ ਲਈ ਤਾਂ ਕਲੋਜ਼ਰ ਰਿਪੋਰਟਸ ਫਾਈਲ ਕਰਤੀਆਂ ਸੀ ਕਾਂਗਰਸ ਨੇ।
ਹੂੰ
ਉਦੋਂ ਤਾਂ ਰਾਹੁਲ ਗਾਂਧੀ ਸਾਹਿਬ ਪੂਰੇ ਐਕਟਿਵ ਸੀ, ਉਦੋਂ ਤਾਂ ਐਮਪੀ ਸੀ, ਉਦੋਂ ਤਾਂ ਸਰਕਾਰ ਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਇਨਵੋਲਵਮੈਂਟ ਸੀ ਜਿਸ ਸਮੇਂ ਕਲੋਜ਼ਰ ਰਿਪੋਰਟਸ ਫਾਈਲ ਹੋਈਆਂ।
ਹੂੰ
ਸੋ ਕਿਤੇ ਨਾ ਕਿਤੇ ਕੱਲਾ ਸਿਆਸਤ ਤੋਂ ਪ੍ਰੇਰਿਤ ਹੋ ਕੇ ਇਹ ਗੱਲ ਕਹਿ ਦੇਣੀ ਕਿ ਜੀ ਉੱਨੀ ਸੌ ਅੱਸੀ ਦੇ ਵਿੱਚ ਮੈਂ ਇਨਵੋਲਵਡ ਨਹੀਂ ਸੀ, ਹੁਣ ਕਿਉਂਕਿ ਮੈਂ ਆ ਗਿਆ ਹੁਣ ਇਹ ਚੀਜ਼ਾਂ ਨਹੀਂ ਹੋਣਗੀਆਂ, ਤੁਹਾਡੀ ਨੱਕ ਨੀਚੇ ਤੁਹਾਡੇ ਸਾਰਾ ਕੁਝ ਇਹ ਹੁੰਦਾ ਰਿਹਾ। ਮੈਂ ਫਿਰ ਦੁਬਾਰਾ ਕਹਿਣਾ ਕਿ sajjan kumar ਅੱਜ ਵੀ ਕਾਂਗਰਸ ਦੇ ਮੈਂਬਰ ਹੈ, ਜਗਦੀਸ਼ ਟਾਈਟਲਰ ਅੱਜ ਵੀ ਕਾਂਗਰਸ ਦੇ ਮੈਂਬਰ ਹੈ, ਕਮਲਨਾਥ ਜੀ ਅੱਜ ਵੀ ਕਾਂਗਰਸ ਦੇ ਮੈਂਬਰ ਹੈ।
ਹੂੰ ਹੂੰ
ਔਰ ਪੰਜਾਬ ਕਾਂਗਰਸ ਦੀ ਜੇ ਮੈਂ ਗੱਲ ਕਰਾਂ, ਉਰੇ ਵੀ ਬਹੁਤ ਐਸੇ ਚਿਹਰੇ ਬੈਠੇ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਅਕਾਲ ਤਖਤ ਸਾਹਿਬ ਤੇ ਹਮਲੇ ਦਾ ਸਵਾਗਤ ਕੀਤਾ ਹੋਇਆ ਵਿਧਾਨ ਸਭਾ 'ਚ ਖੜ ਕੇ।
ਜੀ ਜੀ
ਮੈਂ ਸੁੱਖੀ ਰੰਧਾਵਾ ਜੀ ਦੀ ਗੱਲ ਕਰ ਰਿਹਾ।
ਹੂੰ ਹੂੰ ਹੂੰ
ਸੋ ਕੱਲਾ ਇਹ ਕਹਿ ਕੇ ਨਹੀਂ ਸਰ ਜਾਣਾ, ਕਾਂਗਰਸ ਨੂੰ ਇਸ ਗੱਲ ਤੇ ਜਵਾਬ ਦੇਣਾ ਪਊ, ਕਿਉਂਕਿ ਅਕਾਲ ਤਖਤ ਸਾਹਿਬ ਸਾਡਾ ਫੇਥ ਹੈ। ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਤੇ ਉਹ ਅਕਾਲ ਤਖਤ ਸਾਹਿਬ ਤੇ ਕਾਂਗਰਸ ਹਮਲਾ ਵੀ ਕਰੇ, ਉਹ ਕਾਂਗਰਸ ਉਹ ਦੋਸ਼ੀਆਂ ਨੂੰ ਵੀ ਬਚਾਵੇ, ਤੇ ਉਹ ਤੋਂ ਬਾਅਦ ਕਾਂਗਰਸ ਆ ਕੇ ਕਹੇ ਜਾਂ ਰਾਹੁਲ ਗਾਂਧੀ ਕਹਿਣ।
ਜੀ ਜੀ ਤੇ ਤੁਹਾਡਾ ਕਹਿਣਾ ਹੈ ਕਿ ਸਿਆਸੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ arshdeep kaler, Shiromani Akali Dal chief spokesperson ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਿਆਸੀ ਬਿਆਨਬਾਜ਼ੀ rahul gandhi ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ manjinder sirsa ਜੁੜੇ ਹੋਏ ਨੇ, ਦਿੱਲੀ ਦੇ ਕੈਬਨਿਟ ਮੰਤਰੀ ਨੇ, ਬੀਜੇਪੀ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News eighteen Punjab ਤੇ। rahul gandhi ਨੇ ਉੱਨੀ ਸੌ ਅੱਸੀ ਦੇ ਦਹਾਕੇ ਨੂੰ ਲੈ ਕੇ ਇੱਕ ਬਿਆਨ ਸਟੇਟਮੈਂਟ ਦਿੱਤੀ ਹੈ ਯੂਨਾਈਟਿਡ ਸਟੇਟਸ ਆਫ ਅਮਰੀਕਾ 'ਚ ਕਿ ਜਦੋਂ ਉੱਨੀ ਸੌ ਅੱਸੀ ਦੇ ਦਹਾਕੇ ਜੋ ਕੁਝ ਵੀ ਹੋਇਆ ਮੈਂ ਉੱਥੇ ਮੌਜੂਦ ਨਹੀਂ ਸੀ, ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ।
ਦੇਖੋ, ਪਹਿਲਾਂ ਤੇ ਮੈਨੂੰ ਇਹ ਜਾਣਕਾਰੀ ਨਹੀਂ ਕਿ ਇਹ ਵੀਡੀਓ ਕਦੋਂ ਦੀ ਆ। ਇਹ ਵੀਡੀਓ ਉਸੇ ਵੇਲੇ ਦੀ ਆ ਜੀ ਜਦੋਂ ਪਿਛਲੀ ਵਾਰ ਹੈ।
ਇੱਕੀ ਅਪ੍ਰੈਲ ਦੀ ਵੀਡੀਓ ਹੈ ਜੀ, ਇੱਕੀ ਅਪ੍ਰੈਲ ਦੀ, ਇੱਕੀ ਅਪ੍ਰੈਲ ਦੀ ਵੀਡੀਓ ਹੈ ਜਦੋਂ ਕਿ ਹਾਲ ਫਿਲਹਾਲ ਚ rahul gandhi U S ਦੌਰੇ ਤੇ ਗਏ ਸੀ।
ਹੁਣ ਤੁਸੀਂ ਪਹਿਲਾਂ ਤੇ ਇੱਥੋਂ ਸਮਝ ਲਓ ਕਿ ਜ਼ਿੰਮੇਵਾਰੀ ਇਹ ਆਦਮੀ ਕੀ ਲੈਣਗੇ।
ਹੂੰ
ਜੇ ਇੱਕੀ ਅਪ੍ਰੈਲ ਦੀ ਵੀਡੀਓ ਆ ਤੇ ਹੁਣ ਤੱਕ ਇਸ ਨੂੰ ਦਬਾ ਕੇ ਕਿਉਂ ਰੱਖਿਆ?
ਹੂੰ
Rahul Gandhi ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਨੇ, ਕੋਈ ਛੋਟਾ ਮੋਟਾ ਚਿਹਰਾ ਤੇ ਹੈ ਨਹੀਂ।
ਜੀ। ਹੂੰ
ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦਾਅਵੇਦਾਰ ਮੰਨਦੇ, ਉਹ ਗੱਲ ਵੱਖਰੀ ਆ ਕਿ ਉਹਨਾਂ ਨੂੰ ਕੋਈ ਮੰਤਰੀ, ਮੁੱਖ ਮੰਤਰੀ ਮੰਤਰੀ ਬਣਾਉਣ ਨੂੰ ਤਿਆਰ ਨਹੀਂ, ਉਹ ਇੱਕ ਵੱਖਰੀ ਗੱਲ ਹੋ ਸਕਦੀ ਹੈ, ਲੇਕਿਨ ਮੰਨਦੇ ਤਾਂ ਹੈ ਨਾ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਦਾਅਵੇਦਾਰ।
ਹੂੰ ਹੂੰ
ਐਸਾ ਆਦਮੀ ਦੀ ਜੇਕਰ ਸਿੰਸੈਰਿਟੀ ਹੁੰਦੀ ਤੇ ਇਹ ਵੀਡੀਓ ਰਾਹੁਲ ਗਾਂਧੀ ਜੀ ਨੇ ਛੱਬੀ ਅਪ੍ਰੈਲ ਨੂੰ ਆਪਣੇ ਟਵਿੱਟਰ ਹੈਂਡਲ ਤੇ ਖੁਦ ਹੀ ਪਾਈ ਹੁੰਦੀ ਔਰ ਨਾਲ ਹੀ ਇਹ ਐਡਮਿਟ ਕੀਤਾ ਹੁੰਦਾ ਕਿ ਕਿਉਂਕਿ ਮੈਂ ਅੱਜ ਗਲਤੀ ਮੰਨਦਾ ਪਿਆ, ਮੈਂ ਹੁਣੇ ਹੀ sajjan kumar ਜੋ ਸਿੱਖਾਂ ਦਾ ਕਾਤਲ ਆ, ਜਗਦੀਸ਼ ਟਾਈਟਲਰ ਜੋ ਸਿੱਖਾਂ ਦਾ ਕਾਤਲ ਆ, ਕਮਲਨਾਥ ਜਿਨ੍ਹਾਂ ਤੋਂ ਸਿੱਖਾਂ ਦੇ ਕਾਤਲ ਤੋਂ ਇਨਸਾਫ ਲੈਣ ਵਾਸਤੇ ਲੋਕ ਸੜਕਾਂ ਤੇ ਅਜੇ ਤੱਕ ਘੁੰਮਦੇ ਪਏ ਨੇ, ਮੈਂ ਪਹਿਲਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਦਾ ਔਰ ਇੰਸ਼ੋਰ ਕਰਦਾ ਹਾਂ ਕਿ ਮੈਂ ਸਿੱਖਾਂ ਨੂੰ ਇਨਸਾਫ ਦਿਵਾਉਣ ਵਾਸਤੇ ਉਹਨਾਂ ਦਾ ਨਾਲ ਸਾਥ ਦਊਂਗਾ।
ਹੂੰ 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 ਹੂੰ
ਇਹ ਟੈਂਪਰੇਰੀ ਇੱਕ ਲਾਈਨ ਬੋਲ ਦੇਣੀ ਕਿ ਮੈਂ ਉਦੋਂ ਛੋਟਾ ਸੀ, ਮੈਨੂੰ ਪਤਾ ਨਹੀਂ, ਮੈਂ ਇਹਦੀ ਜ਼ਿੰਮੇਵਾਰੀ ਲੈਣਾ, ਗਲਤ ਹੋਇਆ। ਗਲਤ ਨਹੀਂ ਹੋਇਆ,
ਹੂੰ
ਗਲਤ ਵਰਡ ਨਹੀਂ ਹੈਗਾ ਇਹਦੇ ਵਾਸਤੇ।
ਜੀ।
ਬੱਜਰ ਗੁਨਾਹ ਔਰ ਪਾਪ ਹੋਇਆ ਔਰ ਪਾਪ ਨਾ ਬਖਸ਼ੇ ਜਾਣ ਯੋਗ ਹੋਇਆ। ਸ੍ਰੀ darbar sahib ਤੇ ਹਮਲਾ ਕਰ ਦੇਣਾ ਔਰ ਕਹਿਣਾ ਗਲਤ ਹੋਇਆ ਖਾਲੀ।
ਹੂੰ
ਹਜ਼ਾਰਾਂ ਬੇਕਸੂਰ ਲੋਕਾਂ ਨੂੰ ਦੇਸ਼ ਦੇ ਅੰਦਰ ਮਾਰਨਾ, ਗੁਰੂ ਸਾਹਿਬਾਨ ਦੇ ਪਵਿੱਤਰ ਸਥਾਨਾਂ ਨੂੰ ਢਾਹ ਢੇਰੀ ਕਰਨਾ, ਪਾਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਗਲੀਆਂ ਚ ਲਾ ਕੇ ਅੱਗ ਲਾਉਣਾ
ਹੂੰ
ਔਰ ਕਹਿ ਦੇਣਾ ਕਿ ਗਲਤ ਹੋਇਆ, ਮੈਨੂੰ ਲੱਗਦਾ ਹੈ ਪਾਪ ਉਸ ਤੋਂ ਜ਼ਿਆਦਾ ਛੱਬੀ ਅਪ੍ਰੈਲ ਵਾਲੇ ਦਿਨ ਹੋਇਆ, ਜਦੋਂ ਅੱਜ ਵੀ ਮਾਨਸਿਕਤਾ ਉੱਥੇ ਖੜੀ ਹੈ ਕਿ ਗਲਤ ਹੋਇਆ ਕਰਕੇ ਇੰਨੀ ਲਾਈਨ ਨੂੰ ਗੱਲ ਖਤਮ ਕੀਤੀ ਜਾ ਸਕਦੀ ਹੈ।
ਹੂੰ
ਹਜ਼ਾਰਾਂ ਸਿੱਖਾਂ ਦੇ ਕਤਲੇਆਮ ਨੂੰ ਕੇਵਲ ਇਹ ਕਹਿ ਕੇ ਖਤਮ ਕੀਤਾ ਜਾ ਸਕਦਾ ਹੈ ਕਿ ਗਲਤ ਹੋਇਆ।
ਹੂੰ
ਅੱਜ ਵੀ ਲੱਗਦਾ ਮੈਨੂੰ ਮਾਨਸਿਕਤਾ ਦੀ ਸੋਚ, ਅੱਜ ਗੱਲ ਸਵਾਲ ਇਸ ਗੱਲ ਦਾ ਏ ਕਿ ਸੋਚ ਉਦੋਂ ਵੀ ਜਿਹੜੀ ਸੀ ਆ ਐਂਟੀ ਸਿੱਖ ਸੋਚ, ਅੱਜ ਵੀ ਉਹੀ ਐਂਟੀ ਸਿੱਖ ਆ।
ਹੂੰ ਜੀ
ਵਰਨਾ ਦੇਸ਼ ਦੇ ਅੰਦਰ, ਦੇਸ਼ ਦੀ ਰਾਜਧਾਨੀ 'ਚ ਇੱਕ ਅੱਜ ਦੇ ਨੇਤਾ ਦੇ ਪਿਤਾ ਨੇ ਕਹਿ ਕੇ ਮਰਵਾਇਆ ਔਰ ਕਿਹਾ ਹੋਵੇ ਮਰਨ ਤੋਂ ਬਾਅਦ ਵੀ, ਮਾਰਨ ਤੋਂ ਬਾਅਦ ਵੀ, ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਅੱਜ ਉਹਦਾ ਬੇਟਾ ਫਰਜ਼ੰਦ ਖੜਾ ਹੋ ਕੇ ਕੇਵਲ ਇੰਨੀ ਗੱਲ ਕਵੇ ਕਿ ਗਲਤ ਹੋਇਆ ਹੈ, ਔਰ ਉਸ ਗਲਤ ਨੂੰ ਵੀ ਅੱਜ ਅੱਠ ਦਿਨ ਤੱਕ ਦਬਾ ਕੇ ਅੰਦਰ ਰੱਖਿਆ ਹੋਵੇ, ਉਹ ਵੀ ਨਾ ਅੱਜ ਤੱਕ ਐਡਮਿਟ ਕੀਤਾ ਹੋਵੇ ਪਬਲਿਕਲੀ।
ਹੂੰ ਹੂੰ
ਇੱਥੋਂ ਪਤਾ ਲੱਗਦਾ ਹੈ ਕਿ ਕਾਂਗਰਸ ਦੀ ਔਰ ਗਾਂਧੀ ਪਰਿਵਾਰ ਦੀ ਸਿੱਖਾਂ ਦੇ ਪ੍ਰਤੀ ਕੀ ਮਾਨਸਿਕਤਾ ਸੀ, ਕੀ ਮਾਨਸਿਕਤਾ ਹੈ ਤੇ ਕੀ ਸੋਚ ਰਹਿਣ ਵਾਲੀ ਹੈ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। manjinder sirsa, ਬੀਜੇਪੀ ਆਗੂ, ਕੈਬਨਿਟ ਮੰਤਰੀ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਰਾਹੁਲ ਗਾਂਧੀ ਦੇ ਵੱਲੋਂ ਖੁਦ ਇਸ ਵੀਡੀਓ ਨੂੰ ਆਪਣੇ ਟਵਿੱਟਰ ਤੇ ਪੋਸਟ ਕਰਕੇ ਇਸ ਪੂਰੇ ਜੋ ਵੀਡੀਓ ਪੋਸਟ ਕੀਤਾ ਗਿਆ ਸੀ ਉਸ ਤੇ ਗਲਤੀ ਜੋ ਹੈ ਮੁਆਫੀ।
ਪਹਿਲਗਾਮ।